ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਅਠੱਤੀਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਲੈ ਕੇ ਆਇਆ ਤੁਹਾਡੇ ਲਈ ਦੁਮਾਲਾ ਸਾਹਿਬ ਦੀ ਵੀਡੀਓ, ਜਿਹੜੀ ਹੋਏਗੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵਰਗੀ ਦਸਤਾਰ ਵਰਗੀ ਦਸਤਾਰ ਸਜਾ ਕੇ ਦਿਖਾਵਾਂਗੇ। ਅਸੀਂ ਇਹ ਹੰਡਰਡ ਡੇ ਚੈਲੰਜ ਨੂੰ ਕੰਟੀਨਿਊ ਰੱਖਿਆ ਜੀ, ਤੇ ਇਹਦੇ ਵਿੱਚ ਤੁਹਾਨੂੰ ਅਸੀਂ ਡਿਫਰੈਂਟ ਡਿਫਰੈਂਟ ਸਟਾਈਲ ਦੇ ਦੁਮਾਲਾ ਸਾਹਿਬ, ਗੁਰਮੁਖੀ ਦਸਤਾਰਾਂ, ਸਿੰਗਰਾਂ ਵਰਗੀਆਂ ਦਸਤਾਰਾਂ ਤੇ ਗੁਰਸਿੱਖਾਂ ਵਰਗੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਸਿਖਾ ਵੀ ਰਹੇ ਹਾਂ। ਇਸ ਲਈ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਕਿ ਦਸਤਾਰ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਣੇ YouTube channel Navdeep Singh Ludhianvi ਉੱਤੇ। ਉਹਨਾਂ ਵਰਗਾ ਦੁਮਾਲਾ ਸਾਹਿਬ ਸਜਾਉਣ ਲਈ ਸਭ ਤੋਂ ਪਹਿਲਾਂ ਅਸੀਂ ਇਹ ਸੰਪੂਰਨ ਬੁੰਗਾ ਸਾਹਿਬ ਸਜਾਵਾਂਗੇ, ਜਿਹਨੂੰ ਦੋਹਰਾ ਕਰਕੇ ਅਸੀਂ ਇਸ ਤਰੀਕੇ ਨਾਲ ਪਹਿਲਾਂ ਤਾਂ ਮੋਢਿਆਂ ਤੇ ਰੱਖ ਲੈਣਾ ਆ, ਫਿਰ ਅਸੀਂ ਕੇਸਾਂ ਨੂੰ ਖੋਲ੍ਹ ਲਵਾਂਗੇ। ਖੋਲ੍ਹ ਕੇ ਇਸ ਦੋਹਰੇ ਕੀਤੇ ਕੱਪੜੇ ਨੂੰ ਅਸੀਂ ਕੇਸਾਂ ਤੋਂ ਥੋੜ੍ਹਾ ਲੰਬਾ ਛੱਡਾਂਗੇ ਤੇ ਇਹਨੂੰ ਕੇਸਾਂ ਨੂੰ ਢੱਕਦੇ ਹੋਏ ਨਾ ਇਹਦੇ ਨਾਲ ਫਿਰ ਇਸ ਤਰੀਕੇ ਨਾਲ ਜਿੱਦਾਂ ਅਸੀਂ ਜੂੜਾ ਸਾਹਿਬ ਸਜਾਉਂਦੇ ਹੁੰਦੇ ਹਾਂ, ਉਸੇ ਤਰੀਕੇ ਨਾਲ ਇਹਨੂੰ ਇੱਕ ਤਰ੍ਹਾਂ ਇਕੱਠਾ ਕਰ ਲਵਾਂਗੇ। ਇਸੇ ਤਰੀਕੇ ਨਾਲ ਤੁਸੀਂ ਵੀ ਕਰਨਾ ਹੈ ਮੇਰੇ ਵੀਰੋ। ਤੇ ਅੱਜ ਬੁੰਗਾ ਸਾਹਿਬ ਕਿਵੇਂ ਸਜਾਣਾ, ਥੋੜ੍ਹਾ ਡਿਫਰੈਂਟ ਸਟਾਈਲ ਦਾ ਬੁੰਗਾ ਸਾਹਿਬ ਸਜਾ ਕੇ ਦਿਖਾਊਂਗਾ, ਜਿਵੇਂ ਮੈਨੂੰ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਸਜਾਇਆ ਹੋਣਾ ਆ। ਸਿਰ ਦੇ ਵਿਚਕਾਰ ਇਸ ਤਰੀਕੇ ਨਾਲ ਜੂੜਾ ਸਾਹਿਬ ਨੂੰ ਕਰਕੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਇਸ ਤਰੀਕੇ ਨਾਲ ਰਾਊਂਡ ਘੁਮਾਉਣਾ ਸ਼ੁਰੂ ਕਰ ਦੇਣਾ ਆ ਤੇ ਨਾਲ ਹੀ ਤੁਸੀਂ ਪਿੱਛੇਓ ਜੀ ਕੰਘਾ ਸਾਹਿਬ ਨੂੰ ਵੀ ਵਿੱਚ ਰੱਖ ਦੇਣਾ ਆ, ਭੁੱਲ ਨਾ ਜਾਇਓ ਕਿਤੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਵਾਹੁਣ ਤੋਂ ਬਾਅਦ ਚੋਂ ਪਿੱਛੋਂ ਜੀ ਤੁਸੀਂ ਕੰਘਾ ਸਾਹਿਬ ਨੂੰ ਵੀ ਸਜਾ ਦੇਣਾ ਆ। ਬਾਕੀ ਬਚਦੇ ਜਿਹੜੇ ਪੱਲੇ ਹੋਣਗੇ ਤੁਸੀਂ ਇਸ ਤਰੀਕੇ ਨਾਲ ਘੁਮਾਉਣਾ ਆ। ਹੁਣ ਜਿਹੜੇ ਪੱਲੇ ਹੋਣਗੇ ਇਹਨਾਂ ਨੂੰ ਅਸੀਂ ਖੋਲ੍ਹ ਕੇ ਮੱਥੇ ਦੇ ਦੁਆਲੇ ਘੁਮਾਉਣਾ ਸ਼ੁਰੂ ਕਰ ਦੇਣਾ ਆ। ਬੁੰਗਾ ਸਾਹਿਬ ਆਪਣਾ ਟਾਈਟ ਅਤੇ ਮਜ਼ਬੂਤ ਹੋਵੇ ਤੇ ਅੱਜ ਅਸੀਂ ਪੱਲੇ ਖੋਲ੍ਹ ਖੋਲ੍ਹ ਕੇ ਸਜਾਣੇ ਆ ਬੁੰਗਾ ਸਾਹਿਬ ਦੇ ਵਿੱਚ, ਤੇ ਬੁੰਗਾ ਸਾਹਿਬ ਦੀ ਸ਼ੇਪ ਆ ਜਿਹੜੀ ਥੋੜ੍ਹੀ ਜਿਹੀ ਡਿਫਰੈਂਟ ਸਜਾ ਕੇ ਦਿਖਾਵਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਦੇਖੋ ਅਸੀਂ ਸਿਰ ਦੇ ਦੁਆਲੇ ਕਿੰਨਾ ਨੀਵਾਂ ਕਰਤਾ ਹੋਇਆ ਬੁੰਗਾ ਸਾਹਿਬ ਨੂੰ, ਇਸੇ ਤਰੀਕੇ ਨਾਲ ਪੱਲੇ ਘੁਮਾਉਂਦੇ ਜਾਵਾਂਗੇ। ਸੱਜੇ ਪਾਸਿਓਂ ਉਸੇ ਜਗ੍ਹਾ ਤੋਂ ਲੈ ਕੇ ਆਵਾਂਗੇ ਜਿੱਦਾਂ ਅਸੀਂ ਖੱਬੇ ਪਾਸਿਓਂ ਪੱਲੇ ਨੂੰ ਲੈ ਕੇ ਗਏ ਆ। ਇਸ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਵਿੱਚ ਰੱਖਣਾ ਆ। ਪੱਲੇ ਨੂੰ ਖਿੱਚ ਕੇ ਕੰਨਾਂ ਦੇ ਉੱਪਰੋਂ ਲੈ ਕੇ ਆਉਣਾ ਤੇ ਪੱਲੇ ਨੂੰ ਟਾਈਟ ਘੁਮਾ ਕੇ ਰੱਖਣਾ ਆ। ਹੁਣ ਉੱਪਰਲੇ ਹਿੱਸੇ ਤੋਂ ਪੱਲਿਆਂ ਨੂੰ ਖੋਲ੍ਹਦੇ ਜਾਵਾਂਗੇ ਤੇ ਨਾਲ ਦੀ ਨਾਲ ਪੱਲਿਆਂ ਨੂੰ ਸਜਾਉਂਦੇ ਜਾਵਾਂਗੇ। ਇਹ ਆਪਣਾ ਬੁੰਗਾ ਸਾਹਿਬ ਆ ਨਾ ਜਿਹੜਾ ਸਾਢੇ ਤਿੰਨ ਮੀਟਰ ਦਾ ਬੁੰਗਾ ਸਾਹਿਬ ਆ ਤੇ ਲਗਭਗ ਆਪਣਾ ਸਾਢੇ ਕੁ ਸੱਤ ਮੀਟਰ ਦੇ ਕਰੀਬ ਦਾ ਆਪਣਾ ਦੁਮਾਲਾ ਸਾਹਿਬ ਹੋਵੇਗਾ। ਦੋਨਾਂ ਦਾ ਕੱਪੜਾ ਰੂਬੀਆ ਵੈਲ ਕੈਮੀਕਲ ਹੀ ਆ। ਹੁਣ ਜਿੰਨਾ ਕੁ ਕੱਪੜਾ ਸਾਡੇ ਕੋਲ ਬਚਿਆ ਉਹਨੂੰ ਪੱਲੇ ਖੋਲ੍ਹ ਖੋਲ੍ਹ ਕੇ ਸਜਾਉਣਾ ਆ, ਐਕਸੈਪਟ ਆਖਰੀ ਪੱਲੇ ਤੋਂ। ਆਖਰੀ ਪੱਲਾ ਨਹੀਂ ਤੁਸੀਂ ਇਹਨੂੰ ਖੋਲ੍ਹ ਕੇ ਰੱਖਣਾ ਹੈਗਾ, ਕਿਉਂਕਿ ਇਹਦੇ ਨਾਲ ਅਸੀਂ ਬਾਕੀ ਪੱਲੇ ਉੱਪਰੋਂ ਜੀ ਖੋਲ੍ਹ ਕੇ ਨੀਚੇ ਨੂੰ ਕਰਾਂਗੇ, ਫਿਰ ਇਹਦੇ ਨਾਲ ਅਸੀਂ ਘੁਮਾ ਕੇ ਰੱਖਾਂਗੇ ਨੀਚੇ ਨੂੰ। ਉਹ ਤੁਹਾਨੂੰ ਮੈਂ ਕਰਕੇ ਦਿਖਾਣਾ ਆਖਰੀ ਪੱਲਾ ਅਸੀਂ ਕਿਉਂ ਨਹੀਂ ਖੋਲ੍ਹ ਕੇ ਰੱਖ ਰਹੇ। ਪਹਿਲਾਂ ਤਾਂ ਜਿਹੜੇ ਉੱਪਰ ਪੱਲੇ ਖੋਲ੍ਹ ਕੇ ਰੱਖੇ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਉੱਪਰ ਨੂੰ ਖੋਲ੍ਹ ਲੈਣਾ ਆ। ਖੋਲ੍ਹ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਵਿਛਾ ਦੇਣਾ ਆ ਮੂਹਰਲੇ ਹਿੱਸੇ ਤੱਕ, ਤੇ ਕੱਪੜੇ ਸਾਰੇ ਬਰਾਬਰ ਹੋਣੇ ਚਾਹੀਦੇ ਨੇ ਜਿਹੜੇ ਇਹਦੇ ਪੱਲੇ ਆ। ਫਿਰ ਉਹਨਾਂ ਨੂੰ ਇਕੱਠਿਆਂ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਇਸ ਤਰੀਕੇ ਨਾਲ। ਇਹਦੇ ਨਾਲ ਦੁਮਾਲਾ ਸਾਹਿਬ ਤੁਹਾਡਾ ਉੱਪਰੋਂ ਜੀ ਨਾ ਦੋ ਨੁੱਕਰਾਂ ਵਾਲਾ ਬਣੇਗਾ, ਸਾਈਡਾਂ ਤੇ ਦੋ ਨੁੱਕਰਾਂ ਬਣਨਗੀਆਂ। ਚੰਗੀ ਤਰ੍ਹਾਂ ਸਹੀ ਕਰਨ ਤੋਂ ਬਾਅਦ 'ਚ ਨਾ ਇਸ ਪੱਲੇ ਨੂੰ ਫਿਰ ਰਾਈਟ ਸਾਈਡ ਤੋਂ ਅਸੀਂ ਇਸ ਪੱਲੇ ਨੂੰ ਘੁਮਾ ਕੇ ਇਹਦੇ ਉੱਤੋਂ ਜੀ ਲੈ ਕੇ ਜਾਣਾ ਆ।
ਇਹ ਪੱਲਾ ਤੁਸੀਂ ਹਮੇਸ਼ਾ ਆਖਰੀ ਪੱਲਾ ਇਸ ਤਰੀਕੇ ਨਾਲ ਕਰਨਾ ਹੈ, ਇਹਦੇ ਨਾਲ ਗ੍ਰਿਪ ਜ਼ਿਆਦਾ ਵਧੀਆ ਬਣੇਗੀ ਤੇ ਇੱਕ ਵਾਰ ਜਿੱਥੇ ਤੁਸੀਂ ਬੁੰਗਾ ਸਾਹਿਬ ਨੂੰ ਸਜਾ ਤਾ ਨਾ, ਜਿੱਥੇ ਇੱਕ ਵਾਰੀ ਟਿਕਾ ਤਾ ਤੁਸੀਂ, ਉੱਥੇ ਹੀ ਟਿਕਿਆ ਰਹੇਗਾ ਤੇ ਬਾਕੀ ਬਚਦਾ ਥੋੜ੍ਹਾ ਪੱਲਾ ਤੁਸੀਂ ਅੰਦਰ ਕਰ ਦੇਣਾ ਆ। ਹੁਣ ਬੁੰਗਾ ਸਾਹਿਬ ਦੀ ਜਿਹੜੀ ਸ਼ੇਪ ਆ, ਤੁਸੀਂ ਆਪਣੀ ਲੋੜ ਅਨੁਸਾਰ ਦੱਬ ਕੇ ਬਿਠਾ ਕੇ ਥੋੜ੍ਹਾ ਲੰਬਾ ਕਰ ਸਕਦੇ ਹੋ, ਸਾਈਡਾਂ ਤੋਂ ਥੋੜ੍ਹਾ ਦੱਬ ਕੇ ਨਾ, ਫਰੰਟ ਤੋਂ ਬੈਕ ਤੋਂ ਦੱਬ ਕੇ ਥੋੜ੍ਹਾ ਲੰਬਾ ਕਰ ਸਕਦੇ ਹੋ। ਮੈਨੂੰ ਲੱਗਾ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਜੀ ਭਾਜੀ ਨਾ ਇਹੋ ਜਿਹੀ ਦਸਤਾਰ ਐਦਾਂ ਬੁੰਗਾ ਸਾਹਿਬ ਸਜਾਉਂਦੇ ਹੋਣੇ ਆ, ਕਿਉਂਕਿ ਮੈਂ ਉਹਨਾਂ ਦੀਆਂ ਕਈ ਵੀਡੀਓਜ਼ ਦੇਖੀਆਂ ਨੇ, ਕਈ ਤਸਵੀਰਾਂ ਦੇਖੀਆਂ ਨੇ। ਉਸ ਤੋਂ ਬਾਅਦ 'ਚ ਮੈਂ ਤੁਹਾਨੂੰ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾ ਰਿਹਾ। ਹੁਣ ਆਪਾਂ ਸਜਾ ਰਹੇ ਹਾਂ ਜੀ ਦੁਮਾਲਾ ਸਾਹਿਬ। ਇਹ ਵੀ ਸਾਡਾ ਸਾਢੇ ਸੱਤ ਮੀਟਰ ਦਾ ਰੂਬੀਆ ਵੈਲ ਕੈਮੀਕਲ ਦੇ ਵਿੱਚ ਆ। ਇਹਨਾਂ ਦੋਨਾਂ ਨੂੰ ਮੈਂ ਥੋੜ੍ਹਾ ਥੋੜ੍ਹਾ ਗਿੱਲਾ ਕੀਤਾ ਹੋਇਆ ਸੀਗਾ। ਜੇ ਤੁਸੀਂ ਦੁਮਾਲਾ ਸਾਹਿਬ ਨੂੰ ਗਿੱਲਾ ਕਰਦੇ ਹੋਏ ਦੇਖਣਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ। ਸਟਾਰਟਿੰਗ 'ਚ ਜਿਵੇਂ ਮੈਂ ਉਹ ਵੀਡੀਓ ਦੇ ਵਿੱਚ ਗਿੱਲਾ ਕਰ ਰਿਹਾ ਨਾ, ਤੇ ਜਿੱਦਾਂ ਦੁਮਾਲਾ ਸਾਹਿਬ ਦੀ ਪੂਣੀ ਕਰ ਰਿਹਾ, ਉਸੇ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ। ਹੁਣ ਸਟਾਰਟਿੰਗ 'ਚ ਦੇਖੋ, ਅਸੀਂ ਦੋਹਰਾ ਕਰਕੇ ਨਾ ਇਹਨਾਂ ਸਿਰ ਢਕਿਆ, ਖੁੱਲ੍ਹਾ ਹਿੱਸਾ ਮੋਹਰਲੇ ਹਿੱਸੇ 'ਤੇ ਰੱਖਿਆ ਹੈ, ਬੰਦ ਹਿੱਸਾ ਪਿਛਲੇ ਹਿੱਸੇ 'ਤੇ ਰੱਖਿਆ। ਮੋਹਰਲੀ ਨੁੱਕਰ ਅਸੀਂ ਪਿਛਲੀ ਨੁੱਕਰ ਦੇ ਅੰਦਰ ਕਰਤੀ ਚੰਗੀ ਤਰ੍ਹਾਂ, ਤਾਂ ਜੋ ਸਿਰ ਨੂੰ ਅਸੀਂ ਚੰਗੀ ਤਰ੍ਹਾਂ ਪਹਿਲਾਂ ਹੀ ਢੱਕ ਲਈਏ। ਉੱਪਰ ਜ਼ਿਆਦਾ ਵੱਟ ਨਾ ਪੈਣ, ਇਸ ਲਈ ਕੱਪੜੇ ਨੂੰ ਨੀਚੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਅੰਦਰ ਨੂੰ ਕਰ ਦੇਣਾ ਆ। ਫਿਰ ਪਿੱਛੇ ਵਾਲਾ ਪੱਲਾ ਉੱਪਰੋਂ ਘੁਮਾ ਕੇ ਲੈ ਕੇ ਆਉਣਾ ਆ। ਇਸ ਚੀਜ਼ ਨੂੰ ਤੁਸੀਂ ਬੜਾ ਧਿਆਨ ਦੇ ਨਾਲ ਕਰਨਾ ਆ, ਜ਼ਿਆਦਾ ਉੱਪਰ ਵੱਟ ਨਹੀਂ ਪੈਣੇ ਚਾਹੀਦੇ। ਫਿਰ ਆ ਪਿੱਛੇ ਵਾਲੀ ਨੁੱਕਰ ਨਾ ਮੋਹਰੇ ਲੈ ਆਉਣੀ ਹੈ। ਹੁਣ ਇਸ ਜਗ੍ਹਾ ਤੋਂ ਨਾ ਇਸ ਪੱਲੇ ਨੂੰ ਘੁਮਾਉਣਾ ਆ ਤੇ ਅੱਜ ਜਿਹੜਾ ਪਹਿਲਾ ਪੱਲਾ ਹੋਵੇਗਾ ਨਾ, ਮੈਂ ਤੁਹਾਨੂੰ ਰਾਈਟ ਸਾਈਡ ਤੋਂ ਲਗਾ ਕੇ ਦਿਖਾਊਂਗਾ। ਤੇ ਇਹਦੇ ਲਈ ਪਹਿਲਾਂ ਇਹਨੂੰ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਲਗਾ ਲਿਓ ਤਾਂ ਜੋ ਇਹਦੀ ਗ੍ਰਿਪ ਬਣ ਜਾਵੇ, ਤੇ ਉੱਪਰੋਂ ਜੀ ਵੀ ਪੱਲੇ ਨੂੰ ਖਿੱਚ ਕੇ ਅੰਦਰ ਨੂੰ ਕਰ ਲਿਓ। ਟਾਈਟ ਜਿਹਾ ਪੱਲਾ ਘੁਮਾਇਓ ਰਾਈਟ ਸਾਈਡ ਤੋਂ। ਹੁਣ ਇਸ ਪੱਲੇ ਨੂੰ ਜਦੋਂ ਅਸੀਂ ਲੈ ਕੇ ਗਏ ਨਾ, ਨੋਰਮਲੀ ਆਪਾਂ ਇਸ ਪੱਲੇ ਨੂੰ ਨਾ ਸੱਜੇ ਪਾਸੇ ਉੱਪਰੋਂ ਘੁਮਾ ਕੇ ਲੈ ਕੇ ਆਉਂਦੇ ਹਾਂ ਤੇ ਪਹਿਲਾ ਲੜ ਅਸੀਂ ਲਾਉਂਦੇ ਹੁੰਦੇ ਖੱਬੇ ਪਾਸੇ। ਅੱਜ ਤੁਹਾਨੂੰ ਮੈਂ ਲੜ ਲਗਾ ਕੇ ਦਿਖਾਊਂਗਾ ਸੱਜੇ ਪਾਸੇ ਪਹਿਲਾਂ। ਹੁਣ ਇਸ ਪੱਲੇ ਨੂੰ ਨਾ ਆਪਾਂ ਨੀਚੋਂ ਲੈ ਕੇ ਆਵਾਂਗੇ। ਤੁਸੀਂ ਜਿੰਨੀਆਂ ਵੀ ਅੱਜ ਤੱਕ ਮੇਰੀਆਂ ਵੀਡੀਓਜ਼ ਦੇਖੀਆਂ ਹੋਣੀਆਂ, ਉਹਦੇ ਵਿੱਚ ਤੁਸੀਂ ਖੱਬੇ ਪਾਸੇ ਹੀ ਮੈਂ ਪਹਿਲਾਂ ਲੜ ਲਗਾਉਂਦਾ ਦੇਖਿਆ ਹੋਣਾ ਹੈ। ਅੱਜ ਤੁਹਾਨੂੰ ਮੈਂ ਲੜ ਲਗਾ ਕੇ ਦਿਖਾਊਂਗਾ ਸੱਜੇ ਪਾਸਿਓਂ ਨੀਚਿਓਂ ਜੀ। ਹੁਣ ਪੱਲੇ ਨੂੰ ਪਹਿਲਾਂ ਖੋਲ੍ਹ ਕੇ ਇਹਦੀ ਤਹਿ ਮਾਰਾਂਗੇ, ਟਾਈਟ ਕਰਾਂਗੇ ਪੱਲੇ ਨੂੰ, ਜਿੰਨਾ ਕੁ ਚੌੜਾ ਕਰਨਾ ਉਨਾ ਕੁ ਕਰਕੇ ਕੰਨ ਨੂੰ ਦੱਬ ਕੇ ਇਹਨੂੰ ਇਸ ਢੰਗ ਨਾਲ ਲਗਾਵਾਂਗੇ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਨਾ ਥੋੜ੍ਹਾ ਕੰਨਾਂ ਨੂੰ ਛੱਡ ਕੇ ਦੁਮਾਲਾ ਸਾਹਿਬ ਸਜਾਇਆ, ਅਸੀਂ ਵੀ ਉਸੇ ਤਰੀਕੇ ਨਾਲ ਤੁਹਾਨੂੰ ਸਜਾ ਕੇ ਦਿਖਾਵਾਂਗੇ ਤੇ ਅੱਖਾਂ ਤੋਂ ਵੀ ਥੋੜ੍ਹਾ ਜਿਹਾ ਉੱਪਰ ਆ। ਪਰ ਜਿਹੜਾ ਉਹਨਾਂ ਦਾ ਪਹਿਲਾਂ ਚੰਦ ਤੋੜੇ ਵਾਲਾ ਲੜ ਹੁੰਦਾ ਨਾ, ਉਹ ਮੱਥੇ ਦੇ ਬਹੁਤ ਕਰੀਬ ਹੁੰਦਾ, ਬਹੁਤ ਨੇੜੇ ਹੁੰਦਾ ਆ। ਉਹ ਵੀ ਤੁਹਾਨੂੰ ਅਸੀਂ ਐਜ਼ it is ਲਗਾ ਕੇ ਦਿਖਾਵਾਂਗੇ ਜਿਵੇਂ ਉਹਨਾਂ ਨੇ ਲਗਾਇਆ। ਪਹਿਲਾਂ ਅਸੀਂ ਇੱਕ ਵਾਰ ਐਕਸ ਬਣਾ ਲਈਏ, ਪਹਿਲਾਂ ਜਿਹੜੇ ਕੰਨਾਂ ਦੇ ਕੋਲੋਂ ਪੱਲੇ ਲਾਣੇ ਉਹਨਾਂ ਨੂੰ ਲਾ ਲਈਏ। ਜਿਵੇਂ ਉਹਨਾਂ ਨੇ ਕੰਨਾਂ ਤੋਂ ਥੋੜ੍ਹਾ ਛੱਡ ਕੇ ਪੱਲੇ ਲਗਾਇਆ, ਉਸੇ ਤਰੀਕੇ ਨਾਲ ਅਸੀਂ ਵੀ ਤੁਹਾਨੂੰ ਲਗਾ ਕੇ ਦਿਖਾਵਾਂਗੇ। ਜਦੋਂ ਵੀ ਤੁਸੀਂ ਕੋਈ ਸਾਡੀ ਵੀਡੀਓ ਦੇਖਣੀ ਹੈ ਤਾਂ ਕਦੀ ਵੀ ਉਹਨੂੰ ਸਕਿਪ ਨਾ ਕਰੋ ਮੇਰੇ ਵੀਰੋ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਡਿਟੇਲ 'ਚ ਸਮਝ ਆ ਜਾਵੇ, ਕਿਉਂਕਿ ਅਸੀਂ ਹਰ ਵਾਰ ਤੁਹਾਨੂੰ ਕੁਝ ਨਵਾਂ ਹੀ ਸਿਖਾਉਂਦੇ ਹੁੰਦੇ ਹਾਂ ਤੇ ਹਰ ਇੱਕ ਚੀਜ਼ ਨੂੰ ਡਿਟੇਲ 'ਚ ਦਿੰਦੇ ਹੁੰਦੇ ਹਾਂ। ਹੁਣ ਦੇਖੋ, ਆਪਾਂ ਚੰਦ ਬਣਾਉਣਾ ਸ਼ੁਰੂ ਕਰਨਾ ਹੈ ਮੇਰੇ ਵੀਰੋ। ਪੱਲਿਆਂ ਨੂੰ ਚੰਗੀ ਤਰ੍ਹਾਂ ਖੋਲਾਂਗੇ, ਖੋਲ੍ਹ ਕੇ ਇਹਨਾਂ ਨੂੰ ਦੋਹਰਾ ਕਰਕੇ ਬਰਾਬਰ ਕਰਨ ਤੋਂ ਬਾਅਦ 'ਚੋਂ ਖਿੱਚ ਕੇ ਲੜ ਨੂੰ ਲਗਾਉਣਾ ਆ। ਇਹ ਦੁਮਾਲਾ ਸਾਹਿਬ ਨਾ ਮੈਂ ਲੋੜ ਤੋਂ ਜ਼ਿਆਦਾ ਟਾਈਟ ਕਰਕੇ ਸਜਾ ਰਿਹਾ ਸੀਗਾ। ਦੋ ਕਾਰਨ ਆ ਉਹਦੇ, ਕਿਉਂਕਿ ਮੈਂ ਹੈਵੀ ਕੱਪੜੇ ਦੇ ਵਿੱਚ ਦਸਤਾਰ ਸਜਾ ਰਿਹਾ ਇਹ, ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਦੁਮਾਲਾ ਸਾਹਿਬ ਸਜਾਇਆ ਨਾ, ਤੁਸੀਂ ਜੇ ਕਲੋਜ਼ 'ਚੋਂ ਉਹਨਾਂ ਦੀ ਤਸਵੀਰ ਦੇਖੋਗੇ ਨਾ ਤਾਂ ਉਹਨਾਂ ਨੇ ਬਹੁਤ ਟਾਈਟ ਸਜਾਇਆ ਦੁਮਾਲਾ ਸਾਹਿਬ।
ਤੇ ਮੈਂ ਵੀ ਪੂਰੀ ਕੋਸ਼ਿਸ਼ ਕੀਤੀ ਦੁਮਾਲਾ ਸਾਹਿਬ ਟਾਈਟ ਸਜਾ ਕੇ ਦਿਖਾਉਣ ਦੀ। ਐਕਚੁਅਲ ਦੇ ਵਿੱਚ ਮੈਂ ਬਹੁਤ ਜ਼ਿਆਦਾ ਟਾਈਟ ਸਜਾਇਆ ਦੁਮਾਲਾ ਸਾਹਿਬ, ਇੰਨਾ ਟਾਈਟ ਮੈਂ ਪਹਿਲਾਂ ਕਦੀ ਨਹੀਂ ਸਜਾਇਆ। ਪੱਲਿਆਂ ਨੂੰ ਬਹੁਤ ਖਿੱਚ ਕੇ ਰੱਖ ਰਿਹਾ ਸੀਗਾ ਮੈਂ, ਤੇ ਮੱਥੇ ਤੇ ਦੇਖੋ ਕਿੰਨਾ ਕੋਲੋਂ ਲੈ ਕੇ ਗਿਆ ਨਾ ਲੜ ਮੈਂ, ਤੇ ਉਹਨਾਂ ਦਾ ਵੀ ਐਦਾਂ ਹੀ ਆ। ਦੇਖੋ ਮੱਥੇ ਤੇ ਕਿੰਨਾ ਕੋਲੋਂ ਜਾ ਰਿਹਾ। ਜਿੰਨਾ ਫਰੰਟ ਤੋਂ ਨੀਵਾਂ ਹੋਵੇਗਾ ਨਾ ਦੁਮਾਲਾ ਸਾਹਿਬ ਤੁਹਾਡਾ, ਉਨੀ ਜ਼ਿਆਦਾ ਵਧੀਆ ਗ੍ਰਿਪ ਬਣਦੀ ਹੁੰਦੀ ਆ। ਭਾਵੇਂ ਤੁਸੀਂ ਕੰਨਾਂ ਤੋਂ ਥੋੜ੍ਹਾ ਉੱਪਰ ਬੰਨ੍ਹ ਲਓ, ਪਰ ਮੱਥੇ ਤੋਂ ਜਿੰਨਾ ਡੀਪ ਹੋਵੇਗਾ ਨਾ, ਉਨਾ ਜ਼ਿਆਦਾ ਗ੍ਰਿਪ ਦੇ ਵਿੱਚ ਦੁਮਾਲਾ ਸਾਹਿਬ ਸੱਜਦਾ ਹੁੰਦਾ ਆ। ਹੁਣ ਅਸੀਂ ਅਗਲਾ ਪੱਲਾ ਲੈ ਕੇ ਆ ਰਹੇ ਹਾਂ, ਇਹਨੂੰ ਖਿੱਚ ਕੇ ਲਗਾ ਰਹੇ ਹਾਂ। ਜਿਵੇਂ ਉਹਨਾਂ ਨੇ ਨਾ ਸਿੱਧੇ ਸਿੱਧੇ ਜਿਹੇ ਵੱਟ ਪਾਏ ਦੁਮਾਲਾ ਸਾਹਿਬ 'ਚ, ਅਸੀਂ ਵੀ ਤੁਹਾਨੂੰ ਉਂਝ ਹੀ ਪਾ ਕੇ ਦਿਖਾਣਾ ਆ। ਦੁਮਾਲਾ ਸਾਹਿਬ ਦਾ ਚੰਦ ਕਾਫੀ ਚੌੜਾ ਆ, ਉੱਪਰ ਨੂੰ ਬਹੁਤ ਜ਼ਿਆਦਾ ਗਲਾਈ ਜਾਂਦੀ ਆ, ਇਸ ਲਈ ਇਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਆ। ਪਿਛਲੇ ਪਾਸੇ ਹੁਣ ਜਿਹੜੇ ਆਪਣੇ ਲੜ ਹੋਣਗੇ ਹੌਲੀ ਹੌਲੀ ਨੀਚੇ ਜਾਣਗੇ, ਫਰੰਟ ਵਾਲੇ ਲੜ ਹੋਣਗੇ ਜਿਹੜੇ ਇਹ ਹੌਲੀ ਹੌਲੀ ਉੱਪਰ ਨੂੰ ਜਾਣਗੇ। ਜਿਹੜੀ ਵੀਡੀਓ ਮੈਂ ਕੱਲ੍ਹ ਦੁਮਾਲਾ ਸਾਹਿਬ ਦੀ ਪਾਈ ਸੀਗੀ ਨਾ, ਉਹ ਅਲੱਗ ਟਾਈਪ ਦਾ ਦੁਮਾਲਾ ਸਾਹਿਬ ਸੀ, ਸਾਈਡਾਂ ਤੋਂ ਚੌੜਾ ਦੁਮਾਲਾ ਸਾਹਿਬ ਸੀਗਾ। ਉਹ ਵੀ ਦੇਖ ਲਿਓ ਤੁਸੀਂ ਜਾ ਕੇ, ਉਹਦੇ ਵਿੱਚ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਸਜਾਉਣ ਦੇ ਵਿੱਚ ਵੀ ਤੇ ਦਸਤਾਰ ਦੀ ਸ਼ੇਪ 'ਚ ਵੀ। ਧਿਆਨ ਰੱਖਿਓ, ਇਹਦੇ ਲੜ ਨੇ ਜਿਹੜੇ ਆਪਾਂ ਸਿੱਧੇ ਸਿੱਧੇ ਲੈ ਕੇ ਆ ਰਹੇ ਹਾਂ ਤੇ ਸਜਾ ਵੀ ਆਪਾਂ ਹੈਵੀ ਕੱਪੜੇ 'ਚ ਰਹੇ ਹਾਂ। ਹੈਗਾ ਇਹ ਗਿਆਰਾਂ ਮੀਟਰ ਦਾ ਦੁਮਾਲਾ ਸਾਹਿਬ, ਪਰ ਦੇਖਣ 'ਚ ਬੜਾ ਹੈਵੀ ਲੱਗੇਗਾ ਕਿਉਂਕਿ ਇਹ ਭਾਰਾ ਕੱਪੜਾ ਆ। ਸੱਜੇ ਪਾਸੇ ਦੇਖੋ ਲੜ ਕਿੱਦਾਂ ਖਿੱਚ ਖਿੱਚ ਕੇ ਲੈ ਕੇ ਆ ਰਿਹਾ ਨਾ ਮੈਂ, ਤੇ ਖੱਬੇ ਪਾਸੇ ਤੱਕ ਕਿੰਨੇ ਖਿੱਚ ਕੇ ਲੈ ਕੇ ਜਾ ਰਹੇ ਆ। ਇਹਦੇ ਨਾਲ ਦੁਮਾਲਾ ਸਾਹਿਬ ਸਾਡਾ ਨਾ ਲੌਂਗ ਟਰਮ ਲਈ ਟਿਕਿਆ ਰਹੇਗਾ, ਟਾਈਟ ਵੀ ਰਹੇਗਾ, ਤੁਹਾਨੂੰ ਢਿੱਲਾ ਨਹੀਂ ਮਹਿਸੂਸ ਹੋਵੇਗਾ। ਬੇਸ਼ੱਕ ਦੀ ਤੁਹਾਡਾ ਸਿਰ ਦਰਦ ਹੋਣਾ ਸ਼ੁਰੂ ਹੋ ਜਾਵੇ ਸ਼ਾਇਦ ਜ਼ਿਆਦਾ ਟਾਈਟ ਸਜਾਉਣ ਦੇ ਕਾਰਨ, ਪਰ ਦੁਮਾਲਾ ਸਾਹਿਬ ਢਿੱਲਾ ਨਹੀਂ ਹੋਵੇਗਾ। ਤੁਸੀਂ ਗੱਤਕਾ ਖੇਡੋ, ਠੀਕ ਹੈ ਜੀ, ਤੇ ਭਾਵੇਂ ਕੋਈ ਵੀ ਤੁਸੀਂ ਮਾਰਸ਼ਲ ਆਰਟ ਵਗੈਰਾ ਖੇਡੋ, ਤੇ ਉਹਦੇ ਵਿੱਚ ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ, ਦੁਮਾਲਾ ਸਾਹਿਬ ਤੁਹਾਡਾ ਲੌਂਗ ਟਰਮ ਲਈ ਟਿਕਿਆ ਰਹੇਗਾ। ਹੁਣ ਦੇਖੋ ਅਸੀਂ ਪੱਲਿਆਂ ਨੂੰ ਖਿੱਚ ਕੇ ਲਗਾ ਰਹੇ ਹਾਂ। ਹੁਣ ਆਪਣੇ ਪੱਲੇ ਮੋਹਰਲੇ ਹਿੱਸੇ ਤੋਂ ਥੋੜ੍ਹੇ ਜਿਹੇ ਉੱਚੇ ਜਾ ਰਹੇ ਨੇ, ਸਿੱਧੇ ਸਿੱਧੇ ਜਿਹੇ ਹੀ ਵੱਟ ਨੇ ਆਪਣੇ ਦੁਮਾਲਾ ਸਾਹਿਬ 'ਚ, ਇੰਝ ਹੀ ਉਹਨਾਂ ਦੇ ਹੁੰਦੇ ਨੇ। ਹੱਥ ਫੇਰ ਫੇਰ ਕੇ ਥੋੜ੍ਹਾ ਟਾਈਟ ਕਰਦੇ ਜਾਵਾਂਗੇ, ਗ੍ਰਿਪ ਨੂੰ ਹੋਰ ਜ਼ਿਆਦਾ ਬਿਠਾਉਂਦੇ ਜਾਵਾਂਗੇ। ਗੁਲਾਈ ਦੇ ਵਿੱਚ ਜਾਣਾ ਆ ਅਸੀਂ ਸਾਰੀ ਦਸਤਾਰ ਨੂੰ ਲੈ ਕੇ। ਪਿਛਲੇ ਹਿੱਸੇ ਤੋਂ ਲੜ ਦੇਖੋ ਇੱਕ ਸੀਕੁਐਂਸ ਦੇ ਵਿੱਚ ਨੀਚੇ ਨੂੰ ਜਾ ਰਹੇ ਨੇ ਤੇ ਫਰੰਟ ਤੋਂ ਦੇਖੋ ਇੱਕ ਸੀਕੁਐਂਸ ਦੇ ਵਿੱਚ ਹੀ ਲੜ ਉੱਪਰ ਨੂੰ ਜਾ ਰਹੇ ਨੇ। ਨਾਲ ਦੀ ਨਾਲ ਪੱਲਿਆਂ ਨੂੰ ਜੋੜ ਕੇ ਪੂਣੀ ਕਰਾਂਗੇ। ਪਿਛਲੇ ਹਿੱਸੇ ਤੋਂ ਲੜ ਦੇਖੋ ਆਪਾਂ ਪਿੰਚ ਕਰਕੇ ਰੱਖ ਰਹੇ ਹਾਂ, ਬਰਾਬਰ ਲੈ ਕੇ ਆਉਂਦੇ ਹਾਂ, ਇੱਕੋ ਜਗ੍ਹਾ ਤੇ ਰੱਖ ਰਹੇ ਹਾਂ ਪੱਲੇ। ਅਸੀਂ ਦੁਮਾਲਾ ਸਾਹਿਬ ਨੂੰ ਸਾਈਡਾਂ ਤੋਂ ਜ਼ਿਆਦਾ ਬਾਹਰ ਨਹੀਂ ਕੱਢਣਾ ਹੈਗਾ। ਜਿੱਦਾਂ ਮੈਂ ਕੱਲ੍ਹ ਤੁਹਾਨੂੰ ਦੁਮਾਲਾ ਸਾਹਿਬ ਦੀ ਵੀਡੀਓ ਦਿੱਤੀ ਸੀ ਨਾ, ਅਸੀਂ ਸਾਈਡਾਂ ਤੋਂ ਜ਼ਿਆਦਾ ਬਾਹਰ ਕੱਢਣ ਦੀ ਦਿਖਾਇਆ ਸੀਗਾ ਤੁਹਾਨੂੰ ਮੈਂ ਦੁਮਾਲਾ ਸਾਹਿਬ। ਆਪਾਂ ਸਾਈਡਾਂ ਤੋਂ ਜ਼ਿਆਦਾ ਬਾਹਰ ਨਹੀਂ ਕੱਢਣਾ, ਫਰੰਟ ਤੋਂ ਉਹਦੀ ਗੋਲਾਈ ਹੋਵੇਗੀ, ਠੀਕ ਹੈ। ਜਿਵੇਂ ਉਹਨਾਂ ਦਾ ਦੁਮਾਲਾ ਸਾਹਿਬ ਦੇਖ ਸਕਦੇ ਹੋ ਤੁਸੀਂ ਤਸਵੀਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ। ਤੇ ਹੁਣ ਦੇਖੋ ਆਪਣੇ ਪੱਲੇ ਜਿਹੜੇ ਫਰੰਟ ਤੋਂ ਉੱਪਰ ਨੂੰ ਜਾ ਰਹੇ ਨੇ ਥੋੜ੍ਹੇ ਗੋਲਾਈ ਦੇ ਵਿੱਚ। ਤੇ ਜੇਕਰ ਤੁਹਾਨੂੰ ਪੱਲਾ ਨਾ ਸਹੀ ਜਗ੍ਹਾ ਤੇ ਨਾ ਲੱਗੇ ਤਾਂ ਉਹਨੂੰ ਦੁਬਾਰਾ ਲਗਾ ਲਿਓ। ਆਪਾਂ ਸ਼ੇਪ ਉਹਨਾਂ ਵਰਗੀ ਹੀ ਸਜਾਉਣੀ ਹੈ। ਜੇ ਮਨ ਦੇ ਵਿੱਚ ਮਿੱਥ ਲਿਆ ਤਾਂ ਮਿੱਥ ਲਿਆ, ਕੋਸ਼ਿਸ਼ ਪੂਰੀ ਕਰਨੀ ਆ ਅਸੀਂ। ਜਿੱਥੇ ਤੁਹਾਨੂੰ ਕੋਈ ਲੱਗੇ ਕਿ ਲੜ ਦੁਬਾਰਾ ਲਾਉਣਾ ਚਾਹੀਦਾ, ਉਹਨੂੰ ਦੁਬਾਰਾ ਹੀ ਲਗਾਉਣਾ ਚਾਹੀਦਾ। ਜਿਵੇਂ ਮੈਂ ਤੁਹਾਨੂੰ ਲਾ ਕੇ ਦਿਖਾਇਆ, ਮੇਰੇ ਦਿਮਾਗ ਦੇ ਵਿੱਚ ਨਾ ਨਾਲ ਨਾਲ ਉਹਨਾਂ ਦੀ ਨਾ ਤਸਵੀਰ ਘੁੰਮਦੀ ਰਹਿੰਦੀ ਹੈ ਕਿ ਉਹਨਾਂ ਦਾ ਇਹ ਲੜ ਕਿੱਥੇ ਹੋਊਗਾ, ਕਿੱਥੋਂ ਹੀ ਦੁਮਾਲਾ ਸਾਹਿਬ ਉਹਨਾਂ ਦਾ ਉੱਪਰ ਨੂੰ ਗੋਲਾਈ ਦੇ ਵਿੱਚ ਜਾ ਰਿਹਾ ਹੁੰਦਾ ਹੈ, ਇਹ ਲੜ ਕਿੱਥੋਂ ਸ਼ੁਰੂ ਹੁੰਦਾ ਤੇ ਦੂਜੀ ਸਾਈਡ ਤੇ ਕਿੱਥੇ ਖਤਮ ਹੁੰਦਾ ਆ। ਜਦੋਂ ਵੀ ਤੁਸੀਂ ਕਿਸੇ ਵੀ ਵਰਗੀ ਦਸਤਾਰ ਸਜਾਉਣੀ ਆ ਨਾ, ਉਹਨਾਂ ਦੀ ਤਸਵੀਰ ਦੀ ਨਾ ਇੱਕ ਤਰ੍ਹਾਂ ਮਨ ਦੇ ਵਿੱਚ ਤਸਵੀਰ ਖਿੱਚ ਲਿਆ ਕਰੋ ਦਸਤਾਰ ਦੀ ਹਰ ਇੱਕ ਹਿੱਸੇ ਤੋਂ। ਫਿਰ ਜਿੱਦਾਂ ਜਿੱਦਾਂ ਤੁਸੀਂ ਦਸਤਾਰ ਸਜਾਉਣੀ ਆ, ਉੱਦਾਂ ਉੱਦਾਂ ਹੀ ਤੁਸੀਂ ਦਸਤਾਰ 'ਤੇ ਹਰ ਇੱਕ ਚੀਜ਼ ਨੂੰ ਅਪਲਾਈ ਕਰਦੇ ਜਾਣਾ ਆ। ਇਹ ਚੀਜ਼ਾਂ ਤੁਸੀਂ ਹਰ ਇੱਕ ਟਾਈਪ ਦੀ ਦਸਤਾਰ 'ਤੇ ਅਪਲਾਈ ਕਰਨੀ ਆ ਜਦੋਂ ਤੁਸੀਂ ਕਿਸੇ ਵਰਗੀ ਦਸਤਾਰ ਸਜਾਉਣੀ ਆ, ਤਾਂ ਹੀ ਤੁਸੀਂ ਸੇਮ ਐਜ਼ it is ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾ ਸਕਦੇ ਹੋ, ਸਿੱਖ ਸਕਦੇ ਹੋ।
ਇਸ ਲਈ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਰਿਹਾ ਹਾਂ, ਇਹਨਾਂ ਨੂੰ ਥੋੜ੍ਹਾ ਦਿਮਾਗ ਦੇ ਵਿੱਚ ਰੱਖਣਾ ਪੈਂਦਾ ਹੈ ਇਹਨਾਂ ਚੀਜ਼ਾਂ ਨੂੰ ਵੀ, ਤਾਂ ਜੋ ਤੁਸੀਂ ਹੂਬਹੂ ਕਿਸੇ ਵਰਗੀ ਦਸਤਾਰ ਸਜਾ ਲਵੋ। ਹੁਣ ਦੇਖੋ, ਇਸ ਪੇਚ ਨੂੰ ਵੀ ਆਪਾਂ ਉੱਪਰੋਂ ਜੀ ਘੁਮਾ ਕੇ ਲੈ ਕੇ ਆਏ ਹਾਂ। ਚੰਦ ਤੋੜਾ ਆਪਣਾ ਦੇਖੋ ਕਿੰਨਾ ਗੁਲਾਈ ਦੇ ਵਿੱਚ ਆ ਉੱਪਰੋਂ ਜੀ, ਆਪਣੇ ਲੜ ਕਿੰਨੇ ਉੱਚੇ ਨੇ। ਪ੍ਰੋਪਰ ਸੈਂਟਰ ਦੇ ਵਿੱਚ ਲੜ ਬਣਨੇ ਚਾਹੀਦੇ ਨੇ, ਪ੍ਰੋਪਰ ਗੁਲਾਈ ਦੇ ਵਿੱਚ ਜਾਣੇ ਚਾਹੀਦੇ ਨੇ ਸਾਰੇ ਲੜ। ਇਹ ਨਾ ਹੋਵੇ ਇੱਕ ਪਾਸੇ ਉਸ ਲੜ ਨਾ ਤੁਹਾਡਾ ਨੀਵਾਂ ਆ ਰਿਹਾ, ਦੂਜੇ ਪਾਸੇ ਉੱਚਾ ਜਾ ਰਿਹਾ ਹੋਵੇ ਲੜ। ਐਦਾਂ ਦੀ ਕਦੀ ਵੀ ਸਿਮਟਰੀ ਦੇ ਵਿੱਚ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਤੁਹਾਡੇ ਦੁਮਾਲਾ ਸਾਹਿਬ। ਉਹਨਾਂ ਦਾ ਫਰੰਟ ਤੋਂ ਦੇਖੋ ਨਾ, ਫਰੰਟ ਤੋਂ ਜਦੋਂ ਅਸੀਂ ਦੇਖਦੇ ਹਾਂ ਤਾਂ ਬੜਾ ਸੋਹਣਾ ਲੱਗਦਾ ਹੈ, ਪੂਰੀ ਗੁਲਾਈ ਦੇ ਵਿੱਚ ਹੁੰਦਾ ਹੈ ਉਹਨਾਂ ਦਾ ਦੁਮਾਲਾ ਸਾਹਿਬ। ਅਸੀਂ ਵੀ ਹੂਬਹੂ ਉੱਦਾਂ ਦੀ ਹੀ ਲੁੱਕ ਦੇਣੀ ਹੈ। ਹੁਣ ਪੱਲੇ ਅਸੀਂ ਖਿੱਚ ਕੇ ਲਗਾਉਣੇ ਆ। ਪਿਛਲੇ ਹਿੱਸੇ ਤੋਂ ਦੁਮਾਲਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਇਸ ਤਰੀਕੇ ਨਾਲ ਖਿੱਚ ਕੇ ਲੜ ਨੂੰ ਲਗਾਇਓ, ਤਾਂ ਜੋ ਆਪਣੀ ਸ਼ੇਪ ਆ ਜਿਹੜੀ ਗੁਲਾਈ ਦੇ ਵਿੱਚ ਪ੍ਰੋਪਰ ਬਣ ਸਕੇ। ਲੜ ਹਮੇਸ਼ਾ ਤੁਸੀਂ ਸਿੱਧੇ ਸਿੱਧੇ ਜਿਹੇ ਵੱਟ ਪਾ ਕੇ ਹੀ ਲਗਾਉਣੇ ਨੇ। ਪੇਚ ਨੂੰ ਰੱਖਣ ਤੋਂ ਬਾਅਦ 'ਚ ਨਾਲ ਨਾਲ ਥੋੜ੍ਹਾ ਜਿਹਾ ਦੱਬਦੇ ਜਾਵਾਂਗੇ ਤੇ ਨਾਲ ਨਾਲ ਪੇਚਾਂ ਨੂੰ ਬਣਾਉਂਦੇ ਜਾਵਾਂਗੇ। ਖਿੱਚ ਕੇ ਸਿੱਧੇ ਜਿਹੇ ਵੱਟ ਬਣਾਉਂਦੇ ਹੋਏ ਇਹਨੂੰ ਨਾਲ ਦੀ ਨਾਲ ਗ੍ਰਿਪ ਨੂੰ ਮਜ਼ਬੂਤ ਕਰਦੇ ਜਾਵਾਂਗੇ। ਇਹਦੇ ਨਾਲ ਦਸਤਾਰ ਤੁਹਾਡੀ ਹੋਰ ਟਾਈਟ ਹੁੰਦੀ ਜਾਵੇਗੀ। ਤੁਸੀਂ ਪੇਚਾਂ ਦੀ ਖਿਚਾਅ ਤੋਂ ਹੀ ਪਤਾ ਕਰ ਸਕਦੇ ਹੋ ਕਿ ਆਪਣੇ ਲੜ ਕਿੰਨੇ ਟਾਈਟ ਨੇ ਤੇ ਇਹ ਢਿੱਲੇ ਨਹੀਂ ਹੈਗੇ। ਦੇਖੋ, ਕੋਈ ਵੀ ਲੜ ਆਪਣਾ ਢਿੱਲਾ ਨਹੀਂ ਹੈਗਾ। ਇਹ ਦਸਤਾਰ ਨਾ ਨਵੀਂ ਦਸਤਾਰ ਆ ਮੇਰੀ, ਮੈਂ ਕਦੀ ਪਹਿਲਾਂ ਸਜਾਈ ਨਹੀਂ ਹੈਗੀ। ਇਹ ਸਾਢੇ ਸੱਤ ਮੀਟਰ ਦੀ ਦਸਤਾਰ ਆ, ਮੇਰੇ ਕੋਲ ਪਈ ਸੀਗੀ ਕਾਫੀ ਟਾਈਮ the, but ਮੈਂ ਨੀਲਾ ਰੰਗ, ਮੈਂ ਡਾਰਕ ਰੰਗ ਨਾ ਬਹੁਤ ਘੱਟ ਸਜਾਉਂਦਾ ਨਾ ਇਹਨੂੰ ਮੈਂ ਸਿਲਾਈ ਲਾਈ ਸੀਗੀ, ਕੱਪੜਾ ਵੀ ਇਹ ਭਾਰਾ ਹੀ ਸੀਗਾ। ਬਟ ਜਿੱਦਾਂ ਤੁਹਾਨੂੰ ਪਤਾ ਆਪਣੀ ਸੀਰੀਜ਼ ਚੱਲਦੀ ਹੈ ਤੇ ਮੈਂ ਸੋਚ ਰਿਹਾ ਸੀ ਨੀਲੇ ਰੰਗ ਦਾ ਹੀ ਦੁਮਾਲਾ ਸਾਹਿਬ ਤੁਹਾਨੂੰ ਸਜਾ ਕੇ ਦਿਖਾਵਾਂ। ਤੇ ਹੁਣ ਇਸ ਪੱਲੇ ਨੂੰ ਨਾ ਲਗਾਉਣ ਲਈ ਥੋੜ੍ਹਾ ਗਿੱਲਾ ਕਰ ਲਿਓ। ਗਿੱਲਾ ਕਰਕੇ ਪਹਿਲਾਂ ਇੱਕ ਜਗ੍ਹਾ ਬਣਾ ਲਓ ਕਿ ਜਿੱਥੇ ਤੁਸੀਂ ਇਸ ਪੱਲੇ ਨੂੰ ਲਗਾਉਣਾ ਆ। ਤੁਹਾਨੂੰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਕਿਹੜੀ ਜਗ੍ਹਾ 'ਤੇ ਤੁਸੀਂ ਪੱਲੇ ਨੂੰ ਅੰਦਰ ਕਰਨਾ ਆ। ਉੱਥੇ ਪਹਿਲਾਂ ਜਗ੍ਹਾ ਬਣਾਓ ਉਸ ਪੱਲੇ ਲਈ, ਖਿੱਚ ਕੇ ਰੱਖੋ। ਪਹਿਲਾਂ ਇੱਕ ਵਾਰ ਲਾ ਕੇ ਦੇਖ ਲਓ ਕਿ ਤੁਹਾਡੇ ਕੋਲ ਜਗ੍ਹਾ ਦੇ ਅੰਦਰ ਪੱਲਾ ਜਾ ਰਿਹਾ ਆ। ਜੇ ਨਹੀਂ ਜਾ ਰਿਹਾ ਨਾ, ਪਹਿਲਾਂ ਜਗ੍ਹਾ ਬਣਾ ਲਓ। ਅਰੇ ਦੇਖੋ, ਇੱਥੇ ਜਗ੍ਹਾ ਨਹੀਂ ਨਾ ਬਣਦੀ ਪਈ ਢੰਗ ਨਾਲ, ਕਿਉਂਕਿ ਇੱਥੇ ਪਤਾ ਕੀ ਆਪਣਾ ਪੱਲਾ ਬਹੁਤ ਜ਼ਿਆਦਾ ਮੋਟਾ ਆ, ਕਿਉਂਕਿ ਇਹ ਸੰਪੂਰਨ ਆ ਦਸਤਾਰ ਆਪਣੀ। ਪਹਿਲਾਂ ਅਸੀਂ ਥੋੜ੍ਹੀ ਜਿਹੀ ਜਗ੍ਹਾ ਬਣਾਈ ਆ। ਜੇ ਇੱਕ ਵਾਰੀ ਤੁਸੀਂ ਪੱਲੇ ਨੂੰ ਜਗ੍ਹਾ ਬਣਾ ਕੇ ਅੰਦਰ ਕਰਤਾ, ਫਿਰ ਅੱਗੇ ਦੀ ਅੱਗੇ ਜਗ੍ਹਾ ਆਪਣੇ ਆਪ ਬਣੀ ਜਾਣੀ ਆ। ਆਹ ਦੇਖੋ, ਹੁਣ ਖਿੱਚ ਕੇ ਅੰਦਰ ਕੀਤਾ, ਥੋੜ੍ਹਾ ਗਿੱਲਾ ਕਰਨ ਨਾਲ ਕੱਪੜਾ ਥੋੜ੍ਹਾ ਜਿਹਾ ਇਕੱਠਾ ਹੋ ਜਾਂਦਾ ਹੁੰਦਾ ਤੇ ਜਗ੍ਹਾ ਬਣਾਉਣ ਨਾਲ ਉਹਨੂੰ ਹੋਰ ਆਸਾਨੀ ਨਾਲ ਅਸੀਂ ਅੰਦਰ ਕਰ ਸਕਦੇ ਆ ਕੱਪੜੇ ਨੂੰ। ਤੇ ਜਿੱਥੇ ਤੱਕ ਇਹ ਪੱਲਾ ਜਾਂਦਾ, ਉੱਥੇ ਤੱਕ ਇਹਨੂੰ ਅੰਦਰ ਕਰਦੇ ਜਾਓ। ਇਹ ਪੱਲਾ ਜਿੱਥੇ ਵੀ ਖਤਮ ਹੁੰਦਾ, ਮੈਂ ਤੁਹਾਨੂੰ ਉੱਥੇ ਸਹੀ ਤਰੀਕੇ ਨਾਲ ਲਗਾ ਕੇ ਦਿਖਾਣਾ ਦੱਸ ਦੇਣਾ ਸੀਗਾ। ਤੁਹਾਨੂੰ ਦੇਖਿਆ ਹੋਣੇ ਤੁਸੀਂ ਮੇਰੀ ਸਾਰੇ ਦੁਮਾਲਾ ਸਾਹਿਬ ਦੀ ਵੀਡੀਓ, ਜਿੱਥੇ ਵੀ ਕੋਈ ਵੀ ਪੱਲਾ ਖਤਮ ਹੁੰਦਾ ਆ, ਭਾਵੇਂ ਉਹ ਪੇਚਾਂ ਵਾਲਾ ਦੁਮਾਲਾ ਸਾਹਿਬ ਹੋਵੇ, ਭਾਵੇਂ ਜੰਗੀ ਦੁਮਾਲਾ ਸਾਹਿਬ ਹੋਵੇ, ਭਾਵੇਂ ਲੜਾਂ ਵਾਲੇ ਦੁਮਾਲੇ ਹੋਣ, ਜਿੰਨੇ ਵੀ ਅੱਜ ਤੱਕ ਤੁਹਾਨੂੰ ਸਜਾ ਕੇ ਦਿਖਾਇਆ, ਸਾਰੇ ਦੇ ਵਿੱਚ ਮੈਂ ਤੁਹਾਨੂੰ ਪੇਚ ਜਿੱਥੇ ਵੀ ਖਤਮ ਹੁੰਦਾ ਉੱਥੇ ਸਹੀ ਢੰਗ ਨਾਲ ਲਗਾ ਕੇ ਦਿਖਾਇਆ ਹੋਇਆ। ਉਹਨਾਂ ਸਾਰੇ ਦੁਮਾਲਾ ਸਾਹਿਬ ਦੀਆਂ ਵੀਡੀਓਜ਼ ਨਾ ਤੁਹਾਨੂੰ ਦੁਬਾਰਾ ਲਿੰਕ ਦੇ ਵਿੱਚ ਮਿਲ ਜਾਣਗੀਆਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਦੇਖੋ, ਆਪਾਂ ਪਿਛਲੇ ਹਿੱਸੇ ਤੋਂ ਪੇਚਾਂ ਨੂੰ ਸਾਫ਼ ਕਰਾਂਗੇ ਤੇ ਨਾਲ ਦੀ ਨਾਲ ਫਰੰਟ ਤੋਂ ਵੀ ਪੇਚਾਂ ਨੂੰ ਸਾਫ਼ ਕਰਾਂਗੇ। ਉੱਪਰੋਂ ਜੀ ਲੜ ਤੁਹਾਡੇ ਸਾਰੇ ਟਾਈਟ ਜਿਹੇ ਹੋਣੇ ਚਾਹੀਦੇ ਨੇ, ਕੋਈ ਵੀ ਲੜ ਤੁਹਾਡਾ ਢਿੱਲਾ ਜਾਂ ਫੀਲ ਨਹੀਂ ਹੋਣਾ ਚਾਹੀਦਾ। ਪਿਛਲੇ ਹਿੱਸੇ ਤੋਂ ਇੱਕ ਇੱਕ ਕਰਕੇ ਨਾ ਪੇਚਾਂ ਨੂੰ ਇਸ ਤਰੀਕੇ ਨਾਲ ਹੱਥ ਨਾਲ ਪਿੰਚ ਕਰਦੇ ਜਾਵਾਂਗੇ। ਇਹਦੇ ਨਾਲ ਤੁਹਾਨੂੰ ਪਤਾ ਲੱਗਦਾ ਜਾਵੇਗਾ ਕਿ ਦੋਨਾਂ ਸਾਈਡਾਂ ਤੋਂ ਇੱਕੋ ਜਗ੍ਹਾ ਤੋਂ ਲੜ ਨਿਕਲਣੇ ਨੇ ਪਿੱਛੋਂ ਵੀ ਤੇ ਇੱਕੋ ਜਗ੍ਹਾ ਤੇ ਜਾ ਰਹੇ ਨੇ। ਹੁਣ ਦੇਖੋ, ਪਿਛਲੇ ਹਿੱਸੇ ਤੋਂ ਵੀ ਪ੍ਰੋਪਰ ਆਪਣਾ ਦੁਮਾਲਾ ਸਾਹਿਬ ਦੇ ਵਿੱਚ ਵੱਟ ਨੇ ਤੇ ਪ੍ਰੋਪਰ ਸੋਹਣਾ ਲੱਗ ਰਿਹਾ ਨਾ ਪਿੱਛੋਂ ਜੀ ਵੀ, ਲੁੱਕ ਬੜੀ ਸੋਹਣੀ ਲੱਗ ਰਹੀ ਹੈ। ਪੇਚ ਵਨ ਬਾਏ ਵਨ ਸਾਰੇ ਨੀਚੇ ਨੂੰ ਜਾ ਰਹੇ ਨੇ। ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਣਾ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਦੁਮਾਲਾ ਸਾਹਿਬ ਵੀ ਬੜਾ ਸੋਹਣਾ ਸਜਾਇਆ ਹੁੰਦਾ ਉਹਨਾਂ ਨੇ। ਤੇ ਚਲੋ, ਅਸੀਂ ਕਿੱਥੇ ਰੀਸ ਕਰ ਸਕਦੇ ਹਾਂ ਜੀ ਉਹਨਾਂ ਦੀ, ਪਰ ਗੱਲ ਕਰਦੇ ਹਾਂ ਦਸਤਾਰ ਦੀ ਦੁਬਾਰਾ। ਤੇ ਹੁਣ ਸਾਈਡਾਂ ਤੋਂ ਵੀ ਤੇ ਦਸਤਾਰ ਨੂੰ ਥੋੜ੍ਹਾ ਪਿੰਚ ਕਰਕੇ ਜਿੱਥੋਂ ਤੁਹਾਨੂੰ ਸਹੀ ਲੱਗੇ ਉੱਥੋਂ ਦੀ ਸਫਾਈ ਕਰ ਲੈਣੀ ਹੈ ਦਸਤਾਰ ਦੀ।
ਉੱਪਰੋਂ ਜੀ ਵੀ ਇਹਨੂੰ ਥੋੜ੍ਹਾ ਦੱਬਾਂਗੇ, ਦੱਬ ਕੇ ਗੋਲਾਈ ਦੇ ਵਿੱਚ ਕਰਦੇ ਹੋਏ ਹੁਣ ਅਸੀਂ ਤੁਹਾਨੂੰ ਦੁਮਾਲਾ ਸਾਹਿਬ ਤੇ ਸ਼ਸਤਰ ਵੀ ਸਜਾ ਕੇ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਇੱਕ ਵਾਰ ਦੁਬਾਰਾ ਸ਼ੀਸ਼ੇ ਨਾਲ ਦੇਖ ਲਈਏ, ਜੇ ਕੋਈ ਕਮੀ ਪੇਸ਼ੀ ਲੱਗੇ ਨਾ ਤਾਂ ਉਹਨੂੰ ਤੁਸੀਂ ਦੂਰ ਕਰ ਲੈਣਾ ਆ, ਕਿਉਂਕਿ ਦੂਜੇ ਸ਼ੀਸ਼ੇ ਨਾਲ ਦੇਖਣ ਦਾ ਇੱਕ ਫਾਇਦਾ ਹੁੰਦਾ ਹੈ ਕਿ ਇੱਕ ਤਰ੍ਹਾਂ ਮਨ ਦੀ ਤਸੱਲੀ ਹੋ ਜਾਂਦੀ ਹੈ ਕਿ ਕਿਤੋਂ ਕੋਈ ਕਮੀ ਪੇਸ਼ੀ ਰਹਿੰਦੀ ਹੋਵੇ ਜਾਂ ਕੋਈ ਤੁਹਾਨੂੰ ਲੱਗੇ ਕਿ ਚੀਜ਼ ਸਹੀ ਨਹੀਂ ਲੱਗਦੀ ਪਈ, ਉਹਨੂੰ ਸਹੀ ਕਰ ਸਕਦੇ ਹਾਂ ਅਸੀਂ। ਇਹ ਚੀਜ਼ ਹਮੇਸ਼ਾ ਦੂਜੇ ਸ਼ੀਸ਼ੇ ਨਾਲ ਦੇਖ ਕੇ ਕਰ ਲਿਆ ਕਰੋ, ਕਿਉਂਕਿ ਜੇ ਅਸੀਂ ਪੰਦਰਾਂ ਵੀਹ ਮਿੰਟ ਦਸਤਾਰ ਸਜਾਉਣ 'ਚ ਲਾਉਂਦੇ ਹਾਂ ਤਾਂ ਦੋ ਤਿੰਨ ਮਿੰਟ ਦੂਜੇ ਸ਼ੀਸ਼ੇ ਨਾਲ ਦੇਖ ਕੇ ਵੀ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਸਾਫ਼ ਕਰ ਲਿਆ ਕਰੋ। ਉੱਪਰੋਂ ਜੀ ਦੇਖੋ, ਆਪਾਂ ਬੁੰਗਾ ਸਾਹਿਬ ਵੀ ਜਿਵੇਂ ਉਹਨਾਂ ਨੇ ਸਜਾਇਆ ਹੁੰਦਾ ਲਗਭਗ ਉੱਦਾਂ ਹੀ ਤੁਹਾਨੂੰ ਉਨਾ ਕੁ ਹੀ ਬਾਹਰ ਕੱਢ ਕੇ ਦਿਖਾਇਆ। ਜੇ ਕੋਸ਼ਿਸ਼ ਕਰ ਸਕਦੇ ਹੋ ਤਾਂ ਉੱਪਰੋਂ ਹੀ ਦੁਮਾਲਾ ਸਾਹਿਬ ਦਾ ਨਾ ਜਿਹੜਾ ਬੁੰਗਾ ਸਾਹਿਬ ਨਿਕਲ ਰਿਹਾ, ਇਹਨੂੰ ਥੋੜ੍ਹਾ ਹੋਰ ਦੱਬ ਕੇ ਨਾ ਥੋੜ੍ਹਾ ਪਤਲਾ ਕਰ ਸਕਦੇ ਹੋ ਜੇ ਤੁਹਾਡਾ ਮਨ ਹੈਗਾ ਆ। ਜਿਵੇਂ ਮੈਨੂੰ ਉਹਨਾਂ ਦੀ ਦਸਤਾਰ ਦੇ ਵਿੱਚ ਦਿਖਦਾ ਸੀਗਾ, ਮੈਂ ਤੁਹਾਨੂੰ ਉੱਦਾਂ ਦਾ ਹੀ ਸਜਾ ਕੇ ਦਿਖਾਇਆ ਬੁੰਗਾ ਸਾਹਿਬ। ਹੁਣ ਅਸੀਂ ਸ਼ਸਤਰ ਨੂੰ ਸਜਾਵਾਂਗੇ ਜੀ ਇਸ ਤਰੀਕੇ ਨਾਲ। ਤੁਸੀਂ ਚੱਕਰ ਨੂੰ ਸਜਾਉਣਾ, ਦੇਖ ਲਓ ਚੱਕਰ ਆਪਣਾ ਲਗਭਗ ਨੌ ਕੁ ਇੰਚ ਚੌੜਾ ਆ। ਧਿਆਨ ਰੱਖਿਓ, ਇਹ ਥੋੜ੍ਹਾ ਨੌ ਤੋਂ ਜ਼ਿਆਦਾ ਹੀ ਲੱਗਾ ਮੈਨੂੰ। ਤੇ ਉਸ ਤੋਂ ਬਾਅਦ ਚੋਂ ਇਹਨੂੰ ਦੁਮਾਲਾ ਸਾਹਿਬ ਤੇ ਸਜਾ ਲੈਣਾ ਜਿਵੇਂ ਉਹਨਾਂ ਨੇ ਸਜਾਇਆ ਹੋਇਆ। ਤੁਸੀਂ ਦੁਮਾਲਾ ਸਾਹਿਬ ਤੇ ਹੋਰ ਵੀ ਸ਼ਸਤਰ ਸਜਾ ਸਕਦੇ ਹੋ, ਤੇ ਜਿਵੇਂ ਮੈਂ ਤੁਹਾਨੂੰ ਪਹਿਲੀਆਂ ਵੀਡੀਓਜ਼ ਦੇ ਵਿੱਚ ਸਜਾ ਕੇ ਦਿਖਾਇਆ ਨਾ, ਬਟ ਉਹਨਾਂ ਨੇ ਇਕੱਲਾ ਕੜਾ ਹੀ ਸਜਾਇਆ ਹੋਇਆ ਸੀਗਾ, ਚੱਕਰ ਹੀ ਸਜਾਇਆ ਹੋਇਆ ਸੀਗਾ। ਤੇ ਇਸ ਤਰੀਕੇ ਨਾਲ ਤੁਸੀਂ ਸਜਾ ਲਿਓ। ਤੇ ਤੁਹਾਨੂੰ ਹਰ ਇੱਕ ਹਿੱਸੇ ਤੋਂ ਹੁਣ ਦੁਮਾਲਾ ਸਾਹਿਬ ਦੇ ਮੇਰੇ ਵੀਰੋ ਦਰਸ਼ਨ ਕਰਾਣੇ ਆ ਜੀ ਅਸੀਂ। ਚੰਗੀ ਤਰ੍ਹਾਂ ਤੁਸੀਂ ਨਾ ਇਹਨੂੰ ਸ਼ਸਤਰਾਂ ਨੂੰ ਟਿਕਾਣਾ ਆ ਕਿ ਮਤਲਬ ਹਿੱਲਣ ਨਾ ਤੇ ਥੋੜ੍ਹੀ ਗ੍ਰਿਪ ਹੋਰ ਮਜ਼ਬੂਤ ਹੋ ਜਾਵੇ। ਤੇ ਹੁਣ ਤੁਸੀਂ ਦੁਮਾਲਾ ਸਾਹਿਬ ਨੂੰ ਦੇਖ ਲਓ ਫਰੰਟ ਤੋਂ ਤੇ ਲੈਫਟ ਸਾਈਡ ਤੋਂ ਪ੍ਰੋਪਰ ਗੁਲਾਈ ਆ ਦੁਮਾਲਾ ਸਾਹਿਬ ਦੀ, ਜਿਵੇਂ ਉਹਨਾਂ ਦੀ ਆ ਦੁਮਾਲਾ ਸਾਹਿਬ ਦੇ ਵਿੱਚ। ਰਾਈਟ ਐਂਡ ਲੈਫਟ ਦੋਨਾਂ ਸਾਈਡਾਂ ਤੋਂ ਦਿਖਾ ਦਿੰਦਾ ਤੁਹਾਨੂੰ ਇੱਕ ਵਾਰੀ। ਤੇ ਜੇਕਰ ਵੀਡੀਓ ਵਧੀਆ ਲੱਗੀ ਨਾ ਮੇਰੇ ਵੀਰੋ ਤਾਂ ਲਾਈਕ ਜ਼ਰੂਰ ਕਰ ਦਿਓ ਇਸੇ ਤੇ, ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਅਸੀਂ ਤੁਹਾਡੀ ਡਿਮਾਂਡ ਦੇ ਅਕੋਰਡਿੰਗ ਜਿੱਦਾਂ ਤੁਸੀਂ ਕਹਿੰਦੇ ਆ ਔਰ ਹਰ ਇੱਕ ਸਿੰਘਾਂ ਵਰਗੀ ਦਸਤਾਰ ਤੁਹਾਨੂੰ ਸਜਾ ਕੇ ਦਿਖਾ ਰਹੇ ਹਾਂ। ਜਿਹੜੇ ਵੀ ਤੁਸੀਂ ਅੱਜ ਤੱਕ ਕਮੈਂਟ ਕੀਤੇ ਆ, ਹਰ ਇੱਕ ਸੈਲੀਬ੍ਰਿਟੀ ਟਾਈਪ ਦੀ ਦਸਤਾਰ ਸਜਾ ਕੇ ਦਿਖਾਈ ਆ, ਹਰ ਇੱਕ ਗੁਰਮੁਖੀ ਦਸਤਾਰ ਸਜਾ ਕੇ ਦਿਖਾਈ ਆ ਤੁਹਾਨੂੰ। ਦੁਮਾਲਾ ਸਾਹਿਬ ਦੀਆਂ ਇੰਨੀਆਂ ਵੀਡੀਓ ਅਪਲੋਡ ਕਰਤੀਆਂ ਮੈਂ ਤੁਹਾਡੇ ਲਈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਸ ਚੈਲੰਜ ਨੂੰ ਕੰਟੀਨਿਊ ਰੱਖੀਏ ਤਾਂ ਜ਼ਰੂਰ ਸਾਡੀ ਸਪੋਰਟ ਕਰਦੇ ਰਿਹਾ ਕਰੋ। ਤੇ ਜਿਹੜੇ ਵੀ ਵੀਰ ਸਾਡੀਆਂ ਵੀਡੀਓਜ਼ ਦੇਖਦੇ ਨੇ ਤੇ ਉਹਨਾਂ ਨੇ ਹਾਲੇ ਤੱਕ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ ਮੇਰੇ ਵੀਰੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਉਹਦੇ ਨਾਲ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ, ਜਾਂ ਤੁਸੀਂ ਆਈ ਬਟਨ ਤੇ ਵੀ ਜਾ ਕੇ ਦੇਖ ਸਕਦੇ ਹੋ। ਤੇ ਦੁਮਾਲਾ ਸਾਹਿਬ ਸਜਾਉਣ ਦੇ ਚਾਹਵਾਨ ਵੀਰਾਂ ਤੱਕ ਵੀਡੀਓ ਦਾ ਲਿੰਕ ਜ਼ਰੂਰ ਸ਼ੇਅਰ ਕਰਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।